ਬਾਈ ਕਿਵੇਂ ਪਿਆ ਹਾਂ?
ਸਰੀਰ ਨਹੀਂ ਯਾਰ ਸੈੱਟ ਅੱਜ, ਆ ਜਾ ਬਹਿ ਜਾ।
ਕਿਉਂ, ਕੀ ਗੱਲ ਹੋ ਗਈ?
ਵਿਆਹ ਬੂਝੇ ਬਹਿ ਫਿਰੇ ਯਾਰ, ਹੰਬੇ ਜੇ ਪਏ ਆ। ਬਹਿ ਜਾ, ਸੂਤ ਹੋ ਗਏ।
ਬਹਿ ਜਾ, ਗੱਪ ਸ਼ੱਪ ਮਾਰਦੇ ਆ ਕੋਈ, ਐਵੇਂ ਸਰੀਰ ਢਿੱਲਾ ਕਰੀ ਬੈਠਾ, ਕੀ ਫਾਇਦਾ?
ਗੱਪ ਫਿਰ ਜਾਂ ਸਿਰੇ ਦੇ ਹੀ ਆਉਣ ਦੇ।
ਜਮਾਂ ਨਰੋਲ, ਜਮਾਂ ਆਪਾਂ ਨਰੋਲ ਗੱਪਾਂ ਤੇ ਆ ਜਾਂਦੇ ਆ ਫਿਰ।
ਪਿਓਰ। ਬਸ ਠੀਕ ਹੈ।
ਗੱਪ ਇਉਂ ਆ ਵੀ ਮੈਂ ਨਾ ਖੇਡਦਾ ਹੁੰਦਾ ਸੀ ਪਹਿਲਾਂ ਕ੍ਰਿਕਟ।
ਅੱਛਾ, ਨਿੱਕਾ ਹੁੰਦਾ?
ਹੂੰ ਨਿੱਕਾ ਹੁੰਦਾ ਕਿ ਵਾਹਵਾ ਸੀ।
ਹਾਂ, ਵੱਡਾ ਹੀ।
ਨਹੀਂ, ਮਤਲਬ ਐਡਾ ਜ਼ਿਆਦਾ ਨਿੱਕਾ ਵੀ ਨਹੀਂ ਤੇ ਜ਼ਿਆਦਾ ਵੱਡਾ ਵੀ ਨਹੀਂ, ਅੱਧ ਵਿਚਾਲਾ ਜਾ।
ਹੱਦ ਵਿੱਚ ਚਲਾ ਗਿਆ।
ਹਾਂ, ਨਾ ਨਾ, ਆ ਜਿੰਨੇ ਆਪਣੇ ਹੈਗੇ ਆ ਭਾਰਤ ਟੀਮ ਦੇ, ਅਹ ਸਚਿਨ ਤੇਂਦੁਲਕਰ, ਅਜ਼ਰੂਦੀਨ, ਨਵਜੋਤ ਸਿੱਧੂ, ਤੇ ਇਹਨਾਂ ਸਾਰਿਆਂ ਦੇ ਨਾਲ ਖੇਡਦਾ ਰਿਹਾ ਮੈਂ।
ਸਕੂਲ ਸਕੂਲ ਚ ਸ਼ੁਰੂ ਕੀਤਾ ਹੋਊਗਾ। ਹਾਂ। ਅੱਛਾ। ਮੈਨੂੰ ਥੋੜਾ ਜਿਹਾ ਇਹਦਾ ਭੇਤ ਘੱਟ ਆ ਇਸ ਗੇਮ ਦੀ ਦਾ।
ਨਹੀਂ, ਮੈਂ ਪੂਰਾ ਹੀ ਸੀਗਾ ਬਈ।
ਅੱਛਾ ਅੱਛਾ।
ਮੈਂ ਤਾਂ ਨਾ ਨਾਲੇ ਤਾਂ ਸੀਗਾ ਬਾਲਰ, ਨਾਲੇ ਸੀਗਾ ਵਿਕਟ ਕੀਪਰ ਤੇ
ਅੱਛਾ। ਠੀਕ ਆ, ਨਾਲੇ ਗੇਂਦਾਂ ਸਿੱਟਦਾ ਸੀ, ਨਾਲੇ ਵਿਕਟ ਤੇ ਖੜਦਾ ਸੀ।
ਹਾਂ, ਜਿਹੜੇ ਕੈਚ ਕਰਦੇ ਹੁੰਦੇ ਆ।
ਹਾਂ ਐ ਹਾਂ।
ਹਾਂ, ਤੇ ਨਾਲੇ ਮੈਂ ਵੀ ਬੈਟਸਮੈਨ ਵੀ ਸੀਗਾ, ਅੰਪਾਇਰ ਵੀ ਖੜ ਜਾਂਦਾ ਸੀਗਾ।
ਸਾਰਾ ਕੁਝ ਹੀ। ਨਹੀਂ, ਆਮ ਤਾਂ ਇੱਕ ਬੰਦਾ ਇੱਕ ਕੁਛ ਹੀ ਕਰਦਾ ਹੁੰਦਾ।
ਨਹੀਂ, ਫਿਰ ਮੈਂ ਬਾਬੇ ਦਾ ਚੇਲਾ ਨਾ।
ਅੱਛਾ ਅੱਛਾ ਅੱਛਾ।
ਹਾਂ, ਬਾਬਾ ਜੀ ਤੋਂ ਸਾਰਾ ਕੁਝ ਸਿੱਖਿਆ।
ਠੀਕ ਆ, ਇੱਕ ਮੈਚ ਹੀ ਸਾਰਾ ਕੁਝ ਕਰ ਦਿੰਦਾ ਸੀ।
ਮੈਂ ਸਾਰਾ ਕੁਝ ਹੀ ਕਰ ਲੈਂਦਾ ਸੀ।
ਕਿਆ ਬਾਤ ਆ ਯਾਰ, ਬੜਾ ਵਿਲੱਖਣ ਕੰਮ ਸੀ।
ਤੇ ਬਾਲਰ ਤੁਸੀਂ ਵੇਖੋ ਵੀ ਜਿਹੜੇ ਬਾਲਰ ਆ, ਇੱਕ ਤਾਂ ਹੁੰਦੇ ਹੈਗੇ ਫਾਸਟ ਬਾਲਰ,
ਹਾਂ, ਸ਼ੋਏਬ ਅਖਤਰ ਹੈ।
ਹਾਂ, ਤੇ ਇੱਕ ਹੁੰਦੇ ਹੈਗੇ ਸ- ਇੱਕ ਹੁੰਦੇ ਆ ਸਪਿਨ।
ਜਿਵੇਂ ਆਪਣਾ ਆਹ ਸੀਗਾ। ਹਾਂ।
ਤੇ ਮੈਂ ਵੇਲਾ ਵੀ ਫਾਸਟ ਵੀ ਬਾਲ ਸਿੱਟਦਾ ਸੀਗਾ।
ਹਾਂ, ਹਰਭਜਨ ਸਿੰਘ ਵੀ ਬਣਦਾ ਸੀ।
ਹਰਭਜਨ ਸਿੰਘ, ਹਾਂ, ਉਹ ਸਲੋ ਵੀ ਸਿੱਟ ਦਿੰਦਾ ਸੀ ਤੇ ਫਾਸਟ ਵੀ ਸਿੱਟ ਦਿੰਦਾ ਸੀ।
ਅੱਛਾ। ਕਿਆ ਬਾਤ ਆ।
ਤੇ ਫਾਸਟ ਜਿਹੜੀ ਬਾਲ ਕਰਨੀ ਤੇ ਵਿਕਟ ਦੇ ਟੋਟੇ ਦੋ।
ਹਾਂ। ਕਹਿੰਦੇ ਕੁਛ ਨਹੀਂ ਸੀ।
ਬਈ ਉਹ ਜਦੋਂ ਮੈਂ ਖੇਡਦਾ ਸੀਗਾ, ਉਹ ਘੱਟੋ ਘੱਟ ਚਾਰ ਪੰਜ ਹਜ਼ਾਰ ਵਿਕਟ ਲਿਆ ਕੇ ਰੱਖਦੇ ਸੀ।
ਢੇਰ ਲਾ ਆਉਂਦੇ ਨੇ ਆਰੇ ਨੂੰ।
ਹਾਂ, ਪਹਿਲਾਂ ਤਾਂ ਦੂਜੀਆਂ ਪੂਰੀਆਂ, ਫਿਰ ਉਦੋਂ ਮੁੜ ਕੇ ਜਿਹੜੀਆਂ ਅੱਧੀਆਂ ਅੱਧੀਆਂ ਚੱਕੀ ਜਾਂਦੇ ਸੀ,
ਹਾਂ, ਜਿਵੇਂ ਆਰੇ ਤੇ ਲੱਕੜਾਂ ਪਈਆਂ ਦੀਆਂ, ਢੇਰ ਲਾ ਆਉਂਦੇ ਨੇ ਵਿਕਟਾਂ ਨੂੰ।
ਐ ਢੇਰ ਲਾ ਦਿੰਦੇ ਸੀਗੇ।
ਅੱਛਾ।
ਜਦੋਂ ਫਾਸਟ ਬਾਲ ਕਰਨੀ ਤੇ ਨਾਲ ਦੀ ਨਾਲ ਵਿਕਟ ਦੇ ਦੋ ਟੋਟੇ।
ਹਾਂ।
ਕਈ ਵਾਰੀ ਤਾਂ ਜਿਹੜੀਆਂ ਦੋਵਾਂ ਦੇ ਉੱਤੇ ਵੱਜ ਕੇ ਦੋਵਾਂ ਦੇ ਦੋ ਦੋ ਟੋਟੇ ਹੋ ਜਾਂਦੇ ਸੀ।
ਕਿਆ ਬਾਤ ਆ, ਕਿਆ ਬਾਤ ਆ। ਤੇ ਤਰਾਜ ਤਰੂਜ ਨਹੀਂ ਕਰਦੇ ਐ, ਨਹੀਂ ਆਂਦੇ ਵੀ ਨਾ ਯਾਰ ਬਾਈ ਨਾ ਖੇਡ?
ਨਹੀਂ, ਇਹ ਤਾਂ ਰੂਲ ਹੀ ਨਹੀਂ ਤੇਰਾ ਵਾਲਾ ਤਾਂ।
ਅੱਛਾ।
ਤੇ ਜਿੰਨੀਆਂ ਬਾਲਾਂ ਕੀਤੀਆਂ ਉਨੀਆਂ ਹੀ ਆਪਣੀਆਂ ਵਿਕਟਾਂ।
ਹੂੰ। ਕਿਆ ਬਾਤ ਆ, ਕਮਾਲ ਦੀ ਗੱਲ ਆ ਯਾਰ।
ਤਾਂ ਕਈ ਵਾਰੀ ਤਾਂ ਹੋਰ ਵੇਖ ਵੀ ਮੈਂ ਬਾਲ ਕਰਕੇ ਤੇ ਮਗਰਲੇ ਪਾਸੇ ਜਾ ਕੇ ਵਿਕਟ ਤੇ ਜਾ ਕੇ ਕੈਚ ਵੀ ਕਰ ਲੈਂਦਾ ਸੀ।
ਹਾਂ। ਹਾਂ। ਅੱਛਾ, ਵੀ ਬਾਲ ਤੋਂ ਵੀ ਬਾਲ ਨੂੰ ਵੀ ਕ੍ਰੋਸ ਕਰ ਜਾਂਦਾ ਸੀ ਤੇ ਆ ਕੇ ਤੇ ਕੈਚ ਵੀ ਕਰ ਲੈਂਦਾ ਸੀ।
ਬਾਲ ਨੂੰ ਵੀ ਕ੍ਰਾਸ ਕਰ ਜਾਂਦਾ ਸੀ, ਆ ਕੇ ਵੀ ਕੈਚ ਵੀ ਕਰ ਲੈਂਦਾ।
ਆਪ ਨੂੰ ਆਪ ਹੀ ਆਊਟ ਕਰ ਦਿੰਦਾ ਸੀ।
ਨਹੀਂ ਨਹੀਂ, ਜਿਹੜਾ ਖੇਡਦਾ ਹੁੰਦਾ ਸੀ ਉਹਨੂੰ
ਅੱਛਾ ਅੱਛਾ, ਉਹਨੂੰ ਬਾਲ ਕਰਕੇ ਜਿਹੜਾ ਖੇਡਦਾ ਤੇ ਉਹ ਬਾਲ ਤੋਂ ਅੱਗੇ ਲੰਘ ਕੇ ਆ ਕੇ ਤੇ ਕ- ਕਿਆ ਬਾਤ ਹੈ ਯਾਰ।
ਬਾਲ ਕਰ ਅੱਗੇ ਲੰਘ ਕੇ ਕੈਚ ਵੀ ਕਰ ਲੈਂਦਾ ਸੀ। ਤੇ ਜਦੋਂ ਮੈਂ ਕਰਦਾ ਸੀਗਾ ਬੈਟਿੰਗ, ਤਾਂ ਜਿੰਨੀਆਂ ਬਾਲਾਂ ਖੇਡੀਆਂ ਮੈਂ, ਉਹ ਬਾਲ ਅੱਜ ਤੱਕ ਮੁੜੀ ਨਹੀਂ।
ਹਾਂ। ਹਾਂ।
ਕਿੱਧਰ ਜਾ ਵੜੀਆਂ?
ਪਤਾ ਹੀ ਨਹੀਂ ਕਿੱਥੇ ਜਾ ਵੜੀਆਂ, ਤਾਂ ਹੀ ਜਾਂਦੀਆਂ ਸੀਗੀਆਂ।
ਕਾਰਤੂਸ ਵਾਂਗੂ ਮੁੜਦੀਆਂ ਨਹੀਂ ਸੀ?
ਨਾ ਨਾ, ਉਹ ਨਹੀਂ ਮੁੜਦੀ ਸੀ।
ਉਹਨਾਂ ਦਾ ਖੋਖਾ ਥੱਲੇ ਰਹਿ ਜਾਂਦਾ ਤੇ ਉਹ ਗੋਲੀ ਮੁੜਦੀ ਨਹੀਂ।
ਉਹ ਨਹੀਂ ਉਹ ਉਹ ਨਹੀਂ ਦੁਬਾਰਾ ਵੇਖੀ। ਜਿਹੜੀ ਬਾਲ ਮੈਂ ਇੱਕ ਵਾਰੀ ਮਾਰਿਆ ਨਾ ਜਿਹਦੇ ਤੇ ਬੈਟ, ਉਹ ਦੁਬਾਰਾ ਨਹੀਂ ਦਿਸੀ।
ਹਾਂ, ਜੀ ਤੇ ਬੈਟ ਤੇਰਾ ਟੱਚ ਹੋ ਗਿਆ, ਗੇਂਦ ਨਹੀਂ ਮੁੜੀ।
ਨਾ, ਉਹ ਗੇਂਦ ਨਹੀਂ ਮੁੜੀ ਗੀ।
ਫਿਰ ਤਾਂ ਬਈ ਜਿਹੜੇ ਹਾਥੀ ਸਿੱਟੇ ਉਹ ਵੀ ਤੂੰ ਸਿੱਟੇ ਹੋਣੇ ਆ।
ਉਹ ਨਾ ਮੈਨੂੰ ਲੱਗਦਾ ਵੀ ਪਿਛਲੇ ਜਨਮ ਦੀ ਗੱਲ ਆ। ਉਦੋਂ ਮੈਨੂੰ ਮਾੜਾ ਮਾੜਾ ਭੁਲੇਖਾ ਪੈਂਦਾ ਵੀ ਮੈਂ ਉਦੋਂ ਕੁਰੂਖੇਤਰ ਦੇ ਏਰੀਏ 'ਚ ਜਨਮ ਸੀਗਾ ਮੇਰਾ।
ਅੱਛਾ, ਕੰਮ ਤੇਰਾ ਹੀ ਉਹ ਵੀ।
ਮੈਨੂੰ ਲੱਗਦਾ ਵੀ ਉਹਦੇ 'ਚ ਨਾ ਮੈਨੂੰ ਕਈ ਵਾਰੀ ਸੁਪਨਾ ਆਉਂਦਾ, ਤਾਂ ਉਹ ਝੋਲੇ ਜੇ ਪੈਂਦੇ ਆ।
ਹਾਂ, ਅੱਛਾ ਅੱਛਾ, ਵੀ ਪੁੱਛੋਂ ਫੜ ਕੇ ਮਾਰੇ ਚਲਾ ਕੇ।
ਨਹੀਂ, ਐਂ ਤਾਂ ਨਹੀਂ ਮੈਨੂੰ ਪਤਾ ਲੱਗਦਾ ਵੀ ਪੂਛੋਂ ਫੜਿਆ ਕਿ ਸੁੰਡੋਂ ਫੜਿਆ।
ਅੱਛਾ।
ਹਾਂ, ਤੇ ਨਾ ਐ ਪਤਾ ਲੱਗਦਾ ਵੀ ਕਿਹੜੀ ਚੀਜ਼ ਸਿੱਟੀ ਆ।
ਅੱਛਾ, ਵੀ ਉਹ ਸਿੱਟੇ ਜ਼ਰੂਰ ਆ।
ਹੈ ਮੈਨੂੰ ਲੱਗਦਾ ਵੀ ਕੰਮ ਮੇਰਾ ਹੀ ਆ ਉਹ ਨਾ। ਮੈਂ ਜਦੋਂ ਹੁਣ ਉਹ ਤਾਂ ਜਦੋਂ ਬਾਲ ਦੇ ਉੱਤੇ ਮਾਰਦਾ ਸੀ ਨਾ ਮੈਂ, ਉਦੋਂ ਤੋਂ ਮੈਨੂੰ ਲੱਗਦਾ ਸੀਗਾ ਵੀ ਕੋਈ ਚੀਜ਼ ਤਾਂ ਪਹਿਲਾਂ ਵੀ ਸਿੱਟੀ ਵੀ ਆ।
ਹਾਂ, ਪਿਛਲੇ ਜਨਮ ਦਾ ਯਾਦ ਵੀ ਨਹੀਂ ਨਾ ਰਹਿੰਦਾ, ਇੰਨਾ ਯਾਦ ਵੀ ਨਹੀਂ ਰਹਿੰਦਾ।
ਹਾਂ, ਤਾਂ ਉਹ ਸੁਪਨਾ ਆਉਂਦਾ ਮੈਨੂੰ ਕਈ ਕਈ ਵਾਰੀ ਵੀ ਜਿਵੇਂ ਮੈਂ ਕੋਈ ਤਾਂ ਨੂੰ ਸਿੱਟੀ ਜਾਂਦਾ ਤੇ ਚੀਜ਼ ਮੁੜਦੀ ਨੀ ਗੀ।
ਅੱਛਾ ਅੱਛਾ ਅੱਛਾ। ਹੂੰ ਹੂੰ ਹੂੰ, ਉਹ ਫਿਰ ਚੇਤਾ ਆ ਜਾਂਦੀਆਂ ਗੱਲਾਂ।
ਹਾਂ, ਬਸ ਉਹ ਫਿਰ ਐਂ ਯਾਦ ਆ ਜਾਂਦਾ। ਐ ਤਾਂ ਮੈਂ ਕ੍ਰਿਕਟ ਖੇਡਦਾ ਰਿਹਾ ਗਾ।
ਕਿਆ ਬਾਤ ਆ, ਤੂੰ ਤਾਂ ਕਮਾਲ ਕਰਦਾ ਰਿਹਾ ਬਈ ਯਾਰ। ਇੰਨਾ ਜੇ ਫਿਰ ਸਿਰ ਤੇਰੇ ਕੋਲ ਹੁਨਰ ਸੀ, ਬਾਲਾਂ ਵੀ ਨਹੀਂ ਤੇਰੀਆਂ ਥਿਉਂਦੀਆਂ ਸੀ ਸਾਰਾ ਕੁਝ, ਤੇ ਫਿਰ ਤੂੰ ਆਪਣੀ ਇੰਡੀਆ ਵਾਲੀ ਟੀਮ 'ਚ ਕਿਉਂ ਨਹੀਂ ਖੇਡਿਆ?
ਹਾਂ, ਅਸਲ 'ਚ ਨਾ ਉਦੋਂ ਮੈਂ ਸੀਗਾ ਛੋਟੇ ਬੱਚੇ ਨੂੰ ਖਿਡਾਉਂਦੇ ਨਹੀਂ ਸੀਗੇ, ਮੈਂ ਨਾ ਅੱਧ ਵਿਚਾਲੇ ਜੇ ਸੀਗਾ ਉਦੋਂ। ਇੱਕ ਤਾਂ ਉਮਰ ਨਹੀਂ ਪੂਰੀ ਸੀਗੀ, ਤੇ ਜਦੋਂ ਮੇਰੀ ਉਮਰ ਪੂਰੀ ਹੋਈ, ਅਗਲੇ ਦਿਨ ਇੰਗਲੈਂਡ ਜਾਣਾ ਸੀ ਖੇਡਣ ਤੇ।
ਅੱਛਾ। ਹਾਂ। ਤੁਸੀਂ?
ਹਾਂ, ਮੇਰਾ ਨਾਂ ਪੈ ਗਿਆ ਸੀਗਾ।
ਕਿਆ ਬਾਤ ਆ।
ਤੇ ਉਹ ਨਾ ਬਈ ਫਿਰ ਹਾਦਸਾ ਹੋ ਗਿਆ, ਮੇਰਾ ਨਾ ਮਨ ਪਤਲਾ ਪੈ ਗਿਆ।
ਕੀ ਹੋ ਗਿਆ ਬਾਈ?
ਮੈਂ ਜਿਹੜੀ ਜਦੋਂ ਪ੍ਰੈਕਟਿਸ ਕਰਕੇ ਅਸੀਂ ਅਗਲੇ ਦਿਨ ਨੂੰ ਤਾਂ ਚੜ੍ਹਨਾ ਸੀ ਜਹਾਜ਼, ਤੇ ਜਿਹੜਾ ਲਾਸਟ ਸੈਸ਼ਨ ਸੀਗਾ ਪ੍ਰੈਕਟਿਸ ਵਾਲਾ, ਤੇ ਅਖੀਰਲੀ ਬਾਲ ਜਦੋਂ ਮੈਂ ਤਾਂਹ ਨੂੰ ਠੋਕੀ ਹੈ ਨਾ, ਤੇ ਅਗਲੇ ਦਿਨ ਜਦੋਂ ਤੜਕੇ ਉੱਠ ਕੇ ਮੈਂ ਅਖਬਾਰ ਪੜ੍ਹਿਆ, ਤਾਂ ਉਸੇ ਰਾਤ ਨਾ ਜਿਹੜੀ ਆਪਣੀ ਨੀ ਕਲਪਨਾ ਚਾਵਲਾ ਸੀਗੀ, ਆਪਣੇ ਹਰਿਆਣੇ ਦੀ ਕੁੜੀ, ਜਿਹੜੀ ਰਾਕਟ 'ਚ ਗਈ ਸੀ, ਹਾਂ, ਉਹਦਾ ਹਾਦਸਾ ਹੋ ਗਿਆ।
ਹਾਂ ਹਾਂ ਹਾਂ। ਅੱਛਾ। ਹੂੰ। ਹਾਂ ਹਾਂ, ਔਰ ਰਾਕਟ ਚ ਡਿੱਗ ਪਈ ਸੀ ਆਂਦੇ। ਹਾਂ। ਅੱਛਾ।
ਤਾਂ ਮੇਰਾ ਨਾ ਮਨ, ਮੈਨੂੰ ਮੈਨੂੰ ਨਾ ਪੂਰਾ ਹੀ ਸ਼ੱਕ ਆ ਵੀ ਜਿਹੜੀ ਬਾਲ ਸੀ ਨਾ ਮੇਰੇ ਵਾਲੀ, ਉਹ ਉਹਦੇ ਰਾਕਟ 'ਚ ਵੱਜੀ ਆ ਕਿਤੇ, ਤੇ ਉਹ ਨਾ ਵਿਚਾਰੀ ਨੂੰ ਮਤਲਬ ਜਾਨ ਨੂੰ ਤੋਂ ਹੱਥ ਧੋਣੇ ਪੈ ਗਏ ਉਹਨਾਂ ਨੂੰ।
ਉਹਦਾ ਤੇਰੇ ਨਾਲ ਕੀ ਸੰਬੰਧ ਹਾਦਸੇ ਦਾ? ਹਾਂ। ਅੱਛਾ। ਸਿਰਫ ਤੈਨੂੰ ਸ਼ੱਕ ਆ ਪੂਰਾ?
ਨਹੀਂ, ਮੈਨੂੰ ਯਕੀਨ ਹੀ ਆ, ਮਤਲਬ ਸ਼ੱਕ ਵੀ ਤੁਸੀਂ ਛੱਡੋ ਹਨਾ।
ਹੂੰ ਹੂੰ।
ਤਾਂ ਮੈਂ ਨਾ ਫਿਰ
ਉਹ ਨਹੀਂ, ਅਖਬਾਰ ਚ ਆਇਆ ਸੀ, ਮੈਂ ਵੀ ਪੜ੍ਹਿਆ ਸੀ ਇੰਗਲਿਸ਼ ਟ੍ਰਿਬਿਊਨ ਚ ਵੀ ਬਾਲ ਵਰਗੀ ਚੀਜ਼ ਹੀ ਵੱਜੀ ਉਹਦੇ।
ਹਾਂ ਹਾਂ, ਬਸ ਨਾ ਫਿਰ ਮੇਰਾ, ਹਾਂ, ਤਾਂ ਮੈਂ ਨਾ ਫਿਰ ਉਦੋਂ ਮੁੜ ਕੇ ਮੈਂ ਕਿਹਾ ਵੀ ਨਹੀਂ ਯਾਰ, ਕਿਉਂਕਿ ਆਪਾਂ ਨਾ ਕਿਸੇ ਜਹਾਜ਼ 'ਚ ਵੱਜ ਜੇ ਨਾ ਜਾਂ ਕਿਸੇ ਹੋਰ ਚੀਜ਼ 'ਚ ਵੱਜ ਜੇ ਨਾ, ਹਾਂ, ਤਾਂ ਅਹ ਫਿਰ ਮੈਂ ਬਈ ਨਾ ਜਿਹੜਾ ਸੀਗਾ ਬੈਟ ਵੀ ਰੱਖਤਾ।
ਉਹ ਆਪਣਾ ਹੀ ਕੰਮ ਆ ਫਿਰ। ਹਾਂ, ਜਨੌਰ ਉੱਡੇ ਫਿਰਦੇ ਆ, ਜਹਾਜ਼ ਉੱਡੇ ਫਿਰਦੇ ਬਈ ਹਨਾ, ਕੀ ਪਤਾ। ਹਾਂ,
ਨਾ ਤਾਂ ਮੈਂ ਉਦੋਂ ਮੁੜ ਕੇ ਬਾਲ ਨੂੰ ਹੱਥ ਲਾਇਆ ਤੇ ਨਾ ਮੈਂ ਬੈਟ ਨੂੰ ਹੱਥ ਲਾਇਆ।
ਠੀਕ ਹੈ ਠੀਕ ਹੈ। ਹਾਏ, ਤਾਂ ਇਹ ਆ ਗਈ ਮਨ ਚ ਵੀ ਕਿਉਂ ਨੁਕਸਾਨ ਕਰਨਾ।
ਨਹੀਂ, ਮਨ ਮੇਰਾ ਨਾ ਮਨ ਮਨ ਮੇਰਾ ਪਤਲਾ ਪੈ ਗਿਆ।
ਨਹੀਂ ਨਹੀਂ, ਹੌਸਲਾ ਰੱਖਿਆ ਕਰ, ਗੁੱਲੀ ਡੰਡਾ ਖੇਡ ਲਿਆ ਕਰ ਬਾਈ।
ਹਾਂ, ਮੇਰਾ ਨਾ ਮੈਂ ਮੇਰਾ ਮਨ ਪਤਲਾ ਪੈ ਗਿਆ। ਗੁੱਲੀ ਵੀ ਕਿਸੇ ਦੇ ਵੱਜੂਗੀ, ਉਹ ਵੀ ਜਦੋਂ ਹੁਣ ਵੱਜੀ ਨਾ, ਤਾਂ ਵੇਖੋ ਉਹ ਤਾਂ ਚਲੋ ਪੰਜ ਚਾਰ ਜਾਣੇ ਸੀਗੇ, ਤਾਂ ਜੇ ਹੁਣ ਕਿਤੇ ਜਹਾਜ਼ 'ਚ ਵੱਜੇ,
ਹਾਂ, ਉਹ ਵੀ ਫਿਰ ਗਲਤ ਗੱਲ ਆ। ਹਾਂ ਹਾਂ ਹਾਂ। ਜਹਾਜ਼ ਤੇ ਚਾਰ ਪੰਜ ਸੌ ਬੰਦਾ ਹੁੰਦਾ ਬਈ।
ਹਾਂ, ਤਾਂ ਉਹ ਯਾਰ ਫਿਰ ਜਾ ਜਾਂਦੀ ਹੋ ਜੂਗੀ। ਤਾਂ ਆਪਾਂ ਤਾਂ ਫਿਰ ਕ੍ਰਿਕਟ ਨੂੰ, ਹਾਂ।
ਨਹੀਂ ਨਹੀਂ, ਇਹ ਵਧੀਆ ਕੀਤਾ ਤੂੰ, ਵਧੀਆ ਕੀਤਾ।
ਤਾਂ ਉਦੋਂ ਮੁੜ ਕੇ ਜਿਹੜੇ ਸੀਗੇ ਆਪਣੇ ਕ੍ਰਿਕਟਾ ਬੋਰਡ ਦੇ ਪ੍ਰਧਾਨ ਸੀ, ਉਹ ਆਹ ਵੇਖ ਲਓ ਮੈਨੂੰ ਦੇ ਕੇ ਗਏ ਆ।
ਹਾਂ।
ਹਾਂ, ਉਹ ਤਾਂ ਵੱਡੀ ਸਾਰੀ ਹੁੰਦੀ ਹੈ।
ਹਾਂ ਹਾਂ, ਇਹ ਕ੍ਰਿਕਟ ਵਾਲੀ ਆ। ਨਹੀਂ, ਇਹ ਉਦੋਂ ਛੋਟੀਆਂ ਹੁੰਦੀਆਂ ਸੀ।
ਅੱਛਾ, ਪਹਿਲਾਂ ਛੋਟੀਆਂ ਛੋਟੀਆਂ ਹੁੰਦੀਆਂ ਸੀ।
ਹਾਂ, ਉਦੋਂ ਇਹ ਉਦੋਂ ਏਡੀ ਕੁ ਹੁੰਦੀ ਸੀ। ਮੈਂ ਨਿਸ਼ਾਨੀ ਸਾਂਭ ਕੇ ਰੱਖੀ ਹੈ।
ਠੀਕ ਹੈ ਠੀਕ ਹੈ, ਤੇ ਸੈਂਡ ਸੁਣ ਕਰਕੇ ਦੇ ਕੇ ਗਏ ਨੇ ਤੈਨੂੰ?
ਨਹੀਂ, ਸਾਇਨ ਬਸ ਉਹਨਾਂ ਨੂੰ ਪਤਾ ਹੀ ਆ। ਤੂੰ ਜਾ ਕੇ ਯਾਰ ਇੰਡੀਆ ਦੀ ਟੀਮ ਕੋਲ, ਜਿਹਦੇ ਕੋਲ ਮਰਜ਼ੀ ਮੇਰਾ ਨਾਂ ਲੈ ਲਈ।
ਤੇ ਠੀਕ ਹੈ।
ਆ ਨਵਜੋਤ ਸਿੱਧੂ ਆਇਆ ਸੀ ਪਿੱਛੇ, ਮਿਲ ਕੇ ਗਿਆ ਮੈਨੂੰ।
ਹੂੰ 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 ਉਦੋਂ ਵੀ ਤੁਸੀਂ ਉਦਘਾਟਨ ਕਰਨ ਵੀ ਇਕੱਠੇ ਗਏ ਸੀ, ਕੋਰੀ ਕੋਰੀ ਕੀ ਹੋਇਆ, ਕੋਰੀਡੋਰ ਖੁੱਲਿਆ ਜਦੋਂ ਮੈਂ ਵੇਖੀ ਸੀ ਵੀਡੀਓ ਤੇਰੀ, ਨਾਲ ਹੀ ਸੀਗਾ ਤੂੰ ਉਹਦੇ।
ਹਾਂ, ਉਦੋਂ ਗਏ ਸੀ। ਹਾਂ, ਉਦੋਂ ਵੀ ਗਿਆ ਸੀ। ਹੂੰ।
ਜਹਾਜ਼ ਮੈਂ ਵੀ ਚਲਾਇਆ ਇੱਕ ਵਾਰੀ।
ਅੱਛਾ।
ਹਾਂ, ਮੈਂ ਤੇ ਤੇਰੀ ਭਾਬੀ ਜਹਾਜ਼ 'ਚ ਬੈਠੇ ਹੋਏ ਸੀ।
ਆ ਜਦੋਂ ਕੈਨੇਡਾ ਗਿਆ ਸੀ।
ਹਾਂ, ਜਹਾਜ਼ 'ਚ ਬੈਠੇ ਆਈਏ ਬਈ।
ਅੱਛਾ।
ਜਹਾਜ਼ ਉਹ ਐਂ ਚਲਾਵੇ ਬਈ ਜਿਵੇਂ ਫਰੀਦਕੋਟ ਨੂੰ ਆਪਣੀ ਘੋੜੇ ਵਾਲੀ ਬੱਸ ਜਾਂਦੀ ਹੁੰਦੀ ਹੈ।
ਅੱਛਾ।
ਉਹ ਜਿਵੇਂ ਸਵਾਰੀਆਂ ਵੀ ਇੱਕ ਦੂਜੇ ਦੀਆਂ ਐ ਝਾਕੀ ਜਾਣ, ਐ ਫੀਲਿੰਗ ਆਵੇ ਵੀ ਹੁਣ ਵੀ ਜਹਾਜ਼ 'ਚ ਆਇਆ ਕੋਈ ਨਾ ਕੋਈ, ਵੀ ਮਰੂੰਡੇ ਲੈ ਲਓ, ਗੱਚਕ ਲੈ ਲਓ, ਵੀ ਐ ਜੇ ਲੱਗੇ ਵੀ ਬੱਸ 'ਚ ਹੀ ਬੈਠੇ ਆ।
ਹਾਂ, ਵੀ ਕੋਈ ਤੁਰੇ ਜਾਂਦੇ ਚੜ ਜੂਗਾ।
ਹਾਂ, ਐ ਲੱਗੇ ਬਈ, ਐ ਲੱਗੇ ਵੀ ਇਹ ਤਾਂ ਮੁਸ਼ਕਲ ਆ, ਦਿੱਲੀ ਜਾ ਹੀ ਨਹੀਂ ਸਕਦਾ।
ਹਾਂ, ਵੀ ਟਾਈਮ ਬਹੁਤ ਲਾਊਗਾ।
ਉਹਦੇ ਜਿਹੜਾ ਵੀ ਕੁੜੀ ਤੁਰੀ ਆ ਵੀ ਉਹ ਜਿਹੜੀ ਵਰਤਾਵੀ ਹੁੰਦੀ ਆ, ਉਹ ਆ ਗਈ ਤੇ ਮੈਂ ਉਹਨੂੰ ਪੁੱਛਿਆ ਵੀ ਕਿਆ ਬਾਤ ਹੈ ਵੀ ਜਹਾਜ਼ ਭਗਾਤਾ ਕਿਉਂ ਨਹੀਂ ਆ?
ਅੱਛਾ, ਹਾਂ ਹਾਂ। ਹਾਂ ਹਾਂ।
ਉਹ ਆਂਦੀ, ਸਿੰਘ ਸਾਹਿਬ, ਇੱਕ ਪਾਇਲਟ ਤੋਂ ਪਹਿਲੇ ਛੁੱਟੀ ਪਏ ਹੈ, ਇਹ ਦੂਸਰੇ ਕੀ ਵੀ ਤਬੀਅਤ ਨਹੀਂ ਠੀਕ ਹੈ।
ਠੀਕ ਹੈ। ਆ ਉਸ ਆ ਉਸਕੀ ਤਬੀਅਤ ਵਿਗੜ ਗਈ।
ਹਾਂ, ਬਾਅਦ ਸਾਡੇ ਮੈਨੂੰ ਦੱਸੀ ਹੀ ਜਾਂਦੀ ਸੀ ਅਜੇ, ਉਧਰੋਂ ਵੀ ਐ ਟਰਨ ਰਿੰਗ ਵੱਜੀ, ਉਹਦੀ ਸੌਰੀ ਸਰ, ਪਾਇਲਟ ਨੇ ਬੁਲਾਇਆ ਨਹੀਂ, ਮੈਂ ਜਾਵਾਂ।
ਹਾਂ। ਹਾਂ। ਅੱਛਾ।
ਭੱਜ ਗਈ ਵਿਚਾਰੀ ਉਹ, ਫੇਰ ਮੁੜ ਗਈ।
ਫਿਰ ਉਹ ਅੰਦਰ ਨੂੰ ਜਾ ਵੜੀ।
ਉਹ ਐਂ ਹੁੰਦਾ ਜਿਵੇਂ ਬੱਸ ਦੇ ਆ- ਬੱਸਾਂ ਤੇ ਨਹੀਂ ਆ ਬਾਰੀ ਲੱਗੀ ਹੁੰਦੀ ਤੇ ਬਸ ਪਿੱਛੇ ਲੋਕ ਬੈਠੇ ਤੇ ਪਾਇਲਟ ਵਾਲੀ ਬਾਰੀ ਅੱਗੇ ਕੈਬਨ ਬਣਿਆ।
ਕੈਬਨ। ਕੈਬਨ ਬਣਿਆ।
ਹਾਂ, ਉਹ ਆਪਦਾ ਡੈਕ ਡੁੱਕ ਲਾਇਆ ਹੁੰਦਾ ਨਾ ਉਹਨਾਂ ਦਾ ਵੀ ਸਵਾਰੀਆਂ ਨੂੰ ਨਾ ਸੁਣੇ।
ਅੱਛਾ, ਮਗਰ ਨਾ ਆਵਾਜ਼ ਆਵੇ।
ਹਾਂ, ਉਹ ਬਈ ਕੁੜੀ ਗਈ ਭੱਜੀ, ਉਹਨੇ ਖੋਲਿਆ ਬਾਹਰ ਤੇ ਅੰਦਰ ਵੜ ਗਈ। ਉਹ ਥੋੜੇ ਚਿਰ ਚ ਫੇਰ ਭੱਜਿਆ ਹੀ ਵਾਪਸ।
ਅੱਛਾ।
ਬਾਹਰ ਦੇ ਕੋਲੇ ਹੀ ਮੈਕ ਲੱਗਿਆ, ਉਹਨੇ ਮੈਕ ਚੱਕ ਕੇ ਤੇ ਉਹ ਪਹਿਲਾਂ ਵੀ ਬੋਲੀ ਬਾਲੀ ਜਾਂਦੀ।
ਹੂੰ।
ਉਹ ਕਹਿੰਦੇ ਵੀ ਜਿਹੜਾ ਪਾਇਲਟ ਆ ਨਾ ਵੀ ਉਹ ਜ਼ਿਆਦੇ ਬਿਮਾਰ ਹੋ ਗਿਆ, ਸੀਰੀਅਸ ਹੋ ਗਿਆ, ਵੀ ਤੁਹਾਡੇ ਵਿੱਚ ਕੋਈ ਸਾਬਕਾ ਪਾਇਲਟ ਬੈਠਾ ਹੋਵੇ ਉਹ ਸਾਨੂੰ ਰਿਪੋਰਟ ਕਰੋ, ਵੀ ਹੱਥ ਚੱਕੋ ਵੀ ਅਸੀਂ ਹੈਲਪ ਲੈਣੀ ਹੈ।
ਆ ਸੀਰੀਅਸ ਹੋ ਗਿਆ। ਹੂੰ। ਅੱਛਾ। ਹੂੰ ਹੂੰ।
ਕੋਈ ਨਾ ਬੋਲਿਆ ਬਈ।
ਤਾਂ ਫਿਰ ਹੋਣਾ ਨਹੀਂ ਕੋਈ ਸਾਬਕਾ।
ਉਹ ਕਹਿੰਦੇ ਵੀ ਕੋਈ ਹੋਰ ਮਸ਼ੀਨਰੀ ਚਲਾਉਣ ਜਾਣਦਾ ਹੋਵੇ ਬੰਦਾ।
ਹਾਂ।
ਹੁਣ ਆਪਾਂ ਬਈ ਜੇਸੀਬੀ ਚਲਾ ਲੈਂਦੇ ਆ, ਹੁਣ ਜੇਸੀਬੀ ਤੇ ਜਹਾਜ਼ ਦਾ ਕਿੰਨਾ ਕੁ ਫਰਕ ਆ, ਹਨਾ?
ਹਾਂ। ਹਾਂ ਹਾਂ, ਫਿਰ ਹੱਥ ਖੜਾ ਕਰਤਾ ਤੂੰ।
ਮੈਂ ਹੱਥ ਖੜਾ ਕਰਤਾ, ਉਹ ਆਂਦੀ ਸਿੰਘ ਸਾਹਿਬ ਆ ਜਾਓ। ਜਦੋਂ ਉਹਨੇ ਆਵਾਜ਼ ਮਾਰੀ ਵੀ ਆ ਜਾਓ, ਵੀ ਤੁਸੀਂ ਆ ਜਾਓ, ਤੇ ਭਾਬੀ ਤੇਰੀ ਨੇ ਬਾਂਹ ਫੜ ਲਈ ਤੇ ਕਹਿੰਦੀ ਵੀ ਨਹੀਂ, ਵੀ ਐਵੇਂ ਵਿੱਚ ਵੱਜੂਗੀ ਕਾਹੇ ਦੇ, ਵੀ ਕਾਹਦੇ ਵਾਸਤੇ, ਵੀ ਤੂੰ ਨਾ ਪੰਗਾ ਲਾ, ਤੂੰ ਕਿਹੜਾ ਕਦੇ ਚਲਾਇਆ।
ਅੱਛਾ। ਹਾਂ। ਹੂੰ, ਹਾਂ।
ਉਹ ਮੈਂ ਕਿਹਾ ਤੂੰ ਆਪਾਂ ਨੂੰ ਕੱਲੀ ਗੇਂਦ ਦਾ ਹੀ ਡਰ ਸੀਗਾ। ਮੈਂ ਕਿਹਾ ਵੀ ਆਪਣੇ ਬੰਦੇ ਨੇ ਗੇਮ ਤਾਂ ਛੱਡਤੀ ਹੁਣ, ਉਹ ਕਰੈਕਟ ਛੱਡਤੀ ਹੁਣ, ਹੁਣ ਕਿਹੜੀ ਚੀਜ਼ ਦਾ ਡਰ ਆ ਵੀ ਥੱਲੋਂ ਕਿਹੜਾ ਗੇਂਦ ਆ ਕੇ ਵੱਜਣੀ ਆ।
ਹਾਂ। ਆਹੋ, ਕਰੈਕਟਰ ਵੀ ਛੱਡਤੀ ਸੀ ਇਹਨੇ। ਆਹੋ, ਹੋਰ ਕੀ। ਆਹ ਆ ਗੇਮ ਦਾ ਡਰ ਤਾਂ ਮੁੱਕਿਆ ਸੀ।
ਗੇਂਦ ਦਾ ਡਰ ਮੁੱਕ ਗਿਆ ਭਰਾਵਾ, ਹੋਰ ਕੋਈ ਚੀਜ਼ ਹੁੰਦੀ ਨੀ ਗੀ।
ਹੋਰ ਕੋਈ ਚੀਜ਼ ਹੁੰਦੀ ਨਹੀਂ ਗੀ। ਹੁੰਦੀ ਨਹੀਂ।
ਮੇਰੇ ਕੋਲੋਂ ਹੀ ਤਾਂ ਗਈ ਸੀ ਉਹ, ਉਹਨੂੰ ਤਾਂ ਹੋਰ ਖੁਸ਼ੀ ਮਿਲੀ ਵੀ ਇਹਦੇ ਨਾਲ ਤਾਂ ਮੈਂ ਗੱਲਾਂ ਕਰੀ ਜਾਂਦੀ ਵੀ ਉਹੀ ਆ ਗਿਆ।
ਹਾਂ ਹਾਂ। ਹਾਂ ਹਾਂ।
ਮੈਨੂੰ ਉਹਦੇ ਵੀ ਡਰਾਈਵ ਲਾਇਸੈਂਸ ਹੈਗਾ ਤੇਰੇ ਕੋਲ?
ਅੱਛਾ।
ਮੈਂ ਕਿਹਾ ਮੈਂ ਕੱਢ ਕੇ ਡਰਾਈਵ ਲਾਇਸੈਂਸ ਫੜਾਤਾ, ਆਪਣਾ ਹੈਵੀ ਲਾਇਸੈਂਸ ਆਪਣੇ ਕੋਲੇ।
ਹੂੰ। ਨਹੀਂ, ਫਿਰ ਤਾਂ ਜਹਾਜ਼ ਦਾ ਕੋਈ ਰੌਲਾ ਨਹੀਂ।
ਹਾਂ, ਉਹਨੇ ਹੁਣ ਪਾਇਲਟ ਨੂੰ ਉਹਦੇ ਕਹਿਤਾ ਵੀ ਸਾਰਾ ਵੇਖੋ ਵੀ ਇਹਦਾ ਹੈਵੀ ਲਾਇਸੈਂਸ ਹੈ, ਵੀ ਜੇਸੀਬੀ ਚਲਾਉਂਦਾ ਰਿਹਾ ਸੀ ਤੇ ਕੋਈ ਚੱਕਰ ਹੀ ਨਹੀਂ।
ਅੱਛਾ।
ਉਹ ਮੈਨੂੰ ਹੱਥ ਕੀਤਾ ਉਹਨੇ ਦਾ welcome. ਮੈਂ ਨਾਲ ਦੀ ਸੀਟ ਤੇ ਬੈਠ ਗਿਆ।
ਅੱਛਾ।
ਨਾਲ ਦੀ ਸੀਟ ਤੇ ਬਹਿੰਦਾ ਹੀ ਗਿਆ, ਜਦੋਂ ਮੈਂ ਗਰਮ ਵਾਲੀ ਸੂਈ ਵੇਖੀ ਜਹਾਜ਼ ਦੀ, ਉਹ ਬਈ ਇਹ ਪੈਂਹਠ ਸੱਤਰ ਪੈਂਹਠ ਸੱਤਰ ਤੇ ਹੋਈ ਫਿਰੇ।
ਹੂੰ। ਅੱਛਾ। ਪੂਰੀ ਗਰਮ ਹੋ ਗਈ ਹੈ ਉਹ।
ਹਾਂ, ਪਾਇਲਟ ਨਾ, ਮੈਂ ਉਹਨੂੰ ਕੁੜੀ ਨੂੰ ਆਖਿਆ ਵੀ ਇਹਨੂੰ ਸਮਝਾ ਦੀ ਗੱਲਬਾਤ। ਉਹਦੀ ਕੋਈ ਬਾਤ ਨਹੀਂ ਸਰ, ਹਿੰਦੀ ਵੀ ਜਾਣਤੇ ਹੈ, ਆਪ ਹਿੰਦੀ ਮੇਂ ਬਾਤ ਕਰੋ।
ਅੱਛਾ। ਹੂੰ।
ਮੈਂ ਕਿਹਾ ਸਰ ਜੀ, ਇਹ ਤਾਂ ਗਰਮੀ ਮੰਨ ਰਿਹਾ ਜਹਾਜ਼ ਆਪਣਾ, ਵੀ ਇਹ ਤਾਂ ਗੜਬੜ ਆ, ਵੀ ਇਹ ਤਾਂ ਕੋਈ ਟਰਬੋ ਟਰਬੋ ਚ ਨੁਕਸ ਹੋਣਾ, ਕੋਈ ਕੁਛ ਹੋਣਾ।
ਹੂੰ।
ਉਹ ਆਂਹਦਾ ਐਸੀ ਬਾਤ ਨਹੀਂ ਹੈ ਸਿੰਘ ਸਾਹਿਬ, ਇਸਕਾ ਮੈਂ ਇੰਜਨ ਹੀ ਇੱਕ ਚਲਾਇਆ ਕਹਿੰਦਾ। ਉਹ ਜਦੋਂ ਮੈਂ ਬੈਠਿਆ ਚੱਲਦਾ ਵੀ ਰੋਡਵੇਜ ਵਾਂਗੂ ਸੀ, ਐ ਟੇਢਾ ਜਿਹਾ, ਹਾਂ, ਜਾਂਦਾ ਸਿੱਧਾ ਹੀ ਸੀ, ਤੂੰ ਐ ਸੀ ਜਹਾਜ਼।
ਅੱਛਾ। ਟੇਢਾ ਚੱਲਦਾ ਸੀਗਾ। ਹੂੰ। ਉਹ ਫਿਰ ਜਦੋਂ ਇੱਕ ਇੰਜਣ ਹੀ ਨਹੀਂ ਚੱਲਦਾ ਸੀ।
ਹਾਂ, ਉਹ ਆਂਦਾ ਇੱਧਰ ਸੈਲਫ ਮਾਰ, ਕਹਿੰਦਾ ਦੂਜਾ ਇੰਜਨ ਚਲਾ।
ਨਹੀਂ, ਫਿਰ ਉਹ ਜਦੋਂ ਬੰਦਾ ਇੱਕ ਚਲਾਉਂਦਾ ਸੀ, ਉਹਨੇ ਇੱਕ ਇੱਕ ਇੰਜਣ ਤੇ ਲਈ ਗਏ, ਇੱਕ ਹੀ ਚਲਾਈ ਗਿਆ।
ਇੱਕ ਚਲਾ ਲਿਆ ਉਹਨੇ, ਆਪਦੀ ਸ਼ੌਕ ਸਮਝ ਲਈ ਵੀ ਮੈਂ ਉੱਧਰ ਵੀ ਮੈਨੂੰ ਹੱਥ ਮਾਰਨੇ ਪੈਣਗੇ।
ਸੌਖ ਸਮਝ ਲਈ। ਹੂੰ, ਦੋ ਇੰਜਣ ਚਲਾਉਣੇ ਸੌਖੀ ਗੱਲ ਥੋੜ੍ਹਾ ਇੱਕ ਬੰਦੇ ਨੂੰ।
ਹੋਰ ਮੈਂ ਬਾਈ ਮਾਰੀ ਸੈਲਫ, ਸੈਲਫ ਮਾਰੀ ਤੇ ਪਹਿਲੀ ਸੈਲਫ ਹੀ ਉੱਠ ਖੜਾ ਇੰਜਨ।
ਹੂੰ। ਅੱਛਾ।
ਤੇ ਮੈਂ ਉਹਦੇ ਨਹੀਂ ਵੇਖ ਵੂਖ ਕੇ ਮੈਨੂੰ ਉਹਦੇ ਵੀ ਆ ਐ ਗੇਅਰ ਆ ਇਹਦੇ ਸਾਰੇ ਵੀ ਛੇ ਗੇਅਰ, ਸਾਰਾ ਦੱਸਤਾ।
ਹੂੰ।
ਜਦੋਂ ਉਹਨੇ ਕਿਹਾ ਛੇ ਗੇਅਰ ਤੇ ਮੈਂ ਝਾਕਿਆ ਤੇ ਆਪ ਪਤੰਦਰ ਤੀਜੇ ਚ ਹੀ ਦੱਬੀ ਆ।
ਤੇ ਤਾਂ ਹੀ ਫਿਰ ਉਹ ਗਰਮ ਹੁੰਦਾ ਹੋਊਗਾ।
ਗਰਮ ਹੋਣਾ ਹੀ ਸੀ ਬਾਈ, ਰੇਸ ਹੀ ਕਰੀ ਜਾਂਦਾ, ਰੇਸ ਹੀ ਕਰੀ ਜਾਂਦਾ।
ਹਾਂ।
ਮੈਂ ਕਿਹਾ ਜੀ ਇਹਦੀ ਸਰਵਿਸ ਸਰਵਿਸ ਕਰਾਈ ਹੈ ਵੀ ਟਰਬੋ ਚ ਕੋਈ ਨੁਕਸ ਨਕਸ ਲੱਗਦਾ ਮੈਨੂੰ।
ਹੂੰ।
ਸਰਵਿਸ ਕਹਿੰਦਾ ਇਹਦੀ ਹੁਣੇ ਕਰਾਈ, ਦਸ ਹਜ਼ਾਰ ਹੀ ਚੱਲਿਆ ਤੇ ਲੱਖ ਕਿਲੋਮੀਟਰ ਤੇ ਸਰਵਿਸ ਹੁੰਦੀ ਇਹਦੀ।
ਅੱਛਾ। ਉਹਨੇ ਫੇਰ ਤਾਂ ਹਜੇ ਫਿਰ।
ਹਾਂ, ਆਪਾਂ ਨੂੰ ਇੰਨਾ ਪਤਾ ਨਹੀਂ ਸੀ। ਮੈਂ ਕਿਹਾ ਵੀ ਚਲੋ ਠੀਕ ਆ ਵੀ ਲੱਖ ਕਿਲੋ। ਮੈਂ ਕਿਹਾ ਜੀ ਮਰਦਾ ਜਾਂ ਕਿਉਂ ਆ ਤੇ ਤੂੰ ਹੁਣ ਇੰਜਨ ਸਟਾਰਟ ਕੀਤਾ, ਉਹਦਾ ਗੇਅਰ ਪਾ।
ਅੱਛਾ।
ਤੀਜਾ ਤਾਂ ਉਹਦਾ ਹੀ ਪਾਇਆ ਸੀ। ਫਿਰ ਮੈਂ ਚੌਥੇ ਚ ਪਾ ਕੇ ਬਈ ਜਦੋਂ ਛੱਡਿਆ ਕਲੱਚ, ਜਹਾਜ਼ ਨੇ ਤਾਂ ਤੁਹਾਡਾ ਦੇਣਾ ਲੈਣਾ ਕੀ ਹੈ ਬਈ, ਛਾਲ ਮਾਰ ਕੇ ਉੱਠਿਆ।
ਅੱਛਾ। ਅੱਛਾ।
ਛਾਲ ਮਾਰ ਕੇ ਉੱਠਿਆ ਜਦੋਂ ਹਫਦਾ ਥਾਪੜਾ ਦਾ ਬੜੀ ਮੱਚ ਗਈ ਪਿੱਛੇ।
ਹਾਂ, ਸਵਾਰੀਆਂ ਨੂੰ ਝਟਕਾ ਪਿਆ।
ਸਵਾਰੀਆਂ ਝਟਕਾ ਪਿਆ ਬਈ ਇਹ ਕੋਈ ਕਿਵੇਂ ਬੈਠਾ, ਕੋਈ ਕਿਵੇਂ, ਪਤਾ ਉਹਨਾਂ ਨੂੰ ਲੱਗ ਪਿਆ ਲੈ ਵੀ ਬਾਈ ਨੇ ਫੜਨਾ ਬਹਿ ਗਿਆ ਹਨਾ।
ਵੀ ਬਹਿ ਗਿਆ।
ਉਹ ਕੁੜੀਆਂ ਦੀ ਵੀ ਘਬਰਾਣੇ ਕੀ ਕੋਈ ਬਾਤ ਨਹੀਂ ਹੈ, ਸਿੰਘ ਸਾਹਿਬ ਡਰਾਈਵ ਕਰ ਰਹੇ ਆ।
ਹਾਂ।
ਉਹ ਖੁਸ਼ੀ ਜੀ ਵੀ ਹੋਈ ਉਹਨਾਂ ਨੂੰ, ਪਰ ਉਹਨਾਂ ਦੀ ਬੈਲਟ ਨਾ ਲਾਓ ਜੇ ਹੁਣ ਵੀ ਇਹਦੇ ਬਾਰੇ ਆਪਾਂ ਨੂੰ ਪਤਾ ਵੀ ਨਹੀਂ ਵੀ ਪਹਿਲਾਂ ਕਿੰਨਾ ਕੁ ਚਲਾਇਆ ਇਹਨੇ, ਬੈਲਟਾਂ ਨਹੀਂ ਲਾਉਣੀਆਂ ਉਹਨੇ।
ਹਾਂ। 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 ਅੱਛਾ।
ਉਹਨੇ ਬੈਲਟਾਂ ਲਾਈ ਰੱਖੀਆਂ ਤੇ ਮੈਂ ਮਾੜਾ ਜਿਹਾ ਝਾਕਿਆ ਤੇ ਉਹ ਮੈਨੂੰ ਉਹਦੀ ਵੈਰੀ ਗੁੱਡ ਜੌਬ ਮੈਨੂੰ ਕਹਿੰਦੀ।
ਅੱਛਾ।
ਜਦੋਂ ਉਹਨੇ ਗੁੱਡ ਜੌਬ ਕਿਹਾ, ਮੈਂ ਧਿੜ ਗਿਆ।
ਉਹ ਚੜ ਗਿਆ ਹੋਗਾ ਤੂੰ। ਹਾਂ।
ਮੈਂ ਨਾ ਚਲਾਉਂਦੇ ਚਲਾਉਂਦੇ ਨੇ ਤੇ ਐਂ ਜਦੋਂ ਸਾਈਡ ਸ਼ੀਸ਼ਾ ਵੇਖਿਆ, ਜਹਾਜ਼ ਬਈ ਛੰਡੀ ਆਵੇ ਸਾਡੇ ਬਰਾਬਰ ਇੱਕ ਹੋਰ, ਥੋੜਾ ਜਿਹਾ ਨੀਵਾਂ ਤੇ ਐ ਬਰਾਬਰ ਛੰਡੀ ਆਵੇ ਐ।
ਹਾਂ। ਅੱਛਾ। ਬਰਾਬਰ ਚੜਦਾ ਹੋਵੇ ਉੱਤੇ।
ਐ ਮੈਂ ਬਹੁਤ ਸ਼ੀਸ਼ੇ 'ਚ ਵੇਖ ਵੂਖ ਕੇ ਤੇ ਮੈਨੂੰ ਐ ਲੱਗਿਆ ਵੀ ਯਾਰ ਅੱਗੇ ਤਾਂ ਨਹੀਂ ਮੈਂ ਕੱਢਣ ਦਿੰਦਾ, ਵੀ ਮੌਕਾ ਮਿਲਿਆ ਅੱਜ, ਮਤਲਬ ਹੀ ਨਹੀਂ ਵੀ ਅੱਗੇ ਕੱਢ ਦੂੰਗਾ।
ਹੂੰ। ਨਾਲੇ ਬੇਇੱਜ਼ਤੀ ਹੋ ਜੂਗੀ।
ਬੇਇੱਜ਼ਤੀ ਬਈ ਯਾਰ ਕਿੱਡੀ, ਸਾਰੇ ਤਾਂ ਅੱਧੋ ਜ਼ਿਆਦਾ ਤਾਂ ਪੰਜਾਬੀ ਸੀ ਵਿੱਚ, ਸਾਰੇ ਖੁਸ਼ ਹੋ ਗਏ ਵੀ ਬੰਦਾ ਆਪਣਾ ਬਹਿ ਗਿਆ ਚਲਾਉਣ।
ਹਾਂ।
ਮੈਂ ਬਈ ਨੱਪ ਕੇ ਕਲੱਚ ਟਾਪ ਠੋਕਤਾ।
ਅੱਛਾ।
ਟਾਪ ਠੋਕਿਆ ਜਦੋਂ ਤੇ ਉਹ ਮੈਨੂੰ ਲੱਗ ਪਿਆ ਮਿੰਨਤਾਂ ਕਰਨ ਪਾਇਲਟ ਵੀ ਸਲੋ ਸਲੋ ਸਲੋ।
ਹੂੰ। ਹੂੰ।
ਉਹ ਮੈਂ ਕਿਹਾ ਸਲੋ ਸਲੋ ਕੀ ਕਰਾਂਗੇ, ਆ ਪਤੰਦਰ ਉੱਤੇ ਚੜਾਈ ਜਾਂਦਾ, ਮੈਂ ਕਿਹਾ ਅੱਗੇ ਲੈ ਜਾਊਗਾ ਕੱਢ ਕੇ।
ਹਾਂ। ਹਾਂ ਹਾਂ।
ਮੈਨੂੰ ਆਂਹਦਾ ਯਾਰ ਇਹ ਕੌਣ ਸਾ ਇਧਰ? ਮੈਂ ਕਿਹਾ ਇੱਕ ਜਹਾਜ਼ ਔਰ ਆ ਰਹਾ ਹੈ।
ਅੱਛਾ।
ਉਹ ਔਰ ਕਹਾਂ ਆ ਰਹਾ ਹੈ? ਮੈਂ ਕਿਹਾ ਦੇਖੋ ਇਧਰ ਬਰਾਬਰ ਆ ਰਹਾ ਹੈ।
ਹੂੰ।
ਮੈਨੂੰ ਤਾਂ ਸਲੋ ਕਰ ਪਹਿਲਾਂ, ਫਿਰ ਦੇਖਦਾ। ਉਹਨੇ ਭਰਾਵਾ ਉਹਦੀ ਬੈਲਟ ਜੀ ਖੋਲ ਕੇ ਜਦੋਂ ਉੱਠ ਕੇ ਵੇਖਿਆ ਨਾ, ਉਹ ਆਂਦਾ ਇਹਦਾ ਆਪਣੇ ਜਹਾਜ਼ ਦਾ ਹੀ ਫਾਰਾ।
ਹੂੰ। ਅੱਛਾ।
ਉਹ ਬਹੁਤ ਵੱਡਾ ਹੁੰਦਾ ਨਾ।
ਤੈਨੂੰ ਲੱਗਿਆ ਕਿ ਦੂਜਾ ਜਹਾਜ਼ ਆਈ ਜਾਂਦਾ।
ਮੈਨੂੰ ਤਾਂ ਲੱਗਿਆ ਬਈ ਚੜਦਾ ਆਉਂਦਾ ਉੱਤੇ।
ਨਹੀਂ, ਫਿਰ ਪਹਿਲੀ ਵਾਰੀ ਚਲਾਇਆ ਸੀ ਨਾ।
ਤੇ ਆਪਾਂ ਤਾਂ ਵੀ ਸਾਈਕਲ ਭਜਾਉਂਦੇ ਸੀਗੇ ਉਦੋਂ ਨਹੀਂ ਨਾਲ ਰਲਣ ਦਿੰਦੇ, ਉਹ ਤਾਂ ਜਹਾਜ਼ 'ਚ ਬੈਠੇ ਸੀਗੇ।
ਹਾਂ।
ਮੈਂ ਮੈਨੂੰ ਫਿਰ ਮੈਂ ਧਿਆਨ ਦੇ ਨਾਲ ਵੇਖਿਆ, ਮੈਂ ਕਿਹਾ ਵੀ ਆਪਣਾ ਹੀ ਫਾਰਾ, ਮੈਨੂੰ ਤਾਂ ਥੋੜਾ ਜਿਹਾ ਸਲੋ ਚੱਲੋ।
ਅੱਛਾ।
ਮੈਂ ਤਾਂ ਬਈ ਫਿਰ ਕਰਤਾ, ਜਿੰਨੀ ਹੁੰਦੀ ਸੀ ਰੇਸ ਕਰਤੀ।
ਸਲੋ ਸਲੋ ਕਹਿਣ ਦੇ ਬਾਵਜੂਦ ਵੀ।
ਮੈਂ ਉਹਦੀ ਗੱਲ ਹੀ ਨਹੀਂ ਸੁਣੀ ਬਾਈ, ਮੇਰੇ ਕੁੱਪੇ ਜੇ ਚੜੇ ਸੀ, ਉਹਦੀ ਮੈਨੂੰ ਆਵਾਜ਼ ਨਹੀਂ ਸੁਣਦੀ ਸੀ।
ਹੂੰ। ਅੱਛਾ।
ਮੈਂ ਐਵੇਂ ਖੁਸ਼ੀ ਹੋ ਗਈ, ਐ ਕਰ ਜਾਂਦਾ ਸੀ ਉਹਦੇ ਨਹੀਂ।
ਅੱਛਾ।
ਮੈਂ ਨੱਪਤਾ ਬਾਈ ਉੱਥੋਂ ਜਹਾਜ਼।
ਹੂੰ।
ਬਾਈ ਤੂੰ ਹਿਸਾਬ ਲਾ ਲਾ ਵੀ ਕਿੱਥੇ ਤਾਂ ਲੇਟ ਸੀ, ਸਾਰੀ ਉਹ ਲੇਟ ਕੱਢੀ, ਉਹ ਵਾਇਰਲੈਸਾਂ ਹੋਈ ਜਾਂਦੀਆਂ ਇਹਨਾਂ ਨੂੰ।
ਹੂੰ।
ਉਹ ਕਹਿੰਦੇ ਵੀ ਤੂੰ ਇੰਨਾ ਕਿਉਂ ਭਜਾ ਰਿਹਾ ਅੱਜ?
ਅੱਛਾ।
ਉਹ ਕਹਿੰਦਾ ਵੀ ਮੈਂ ਹੈਲਪ ਲਈ ਹੈ ਕਿਸੇ ਪੰਜਾਬੀ ਦੀ, ਵੀ ਉਹ ਚਲਾ ਰਿਹਾ ਜਹਾਜ਼ ਹੁਣ।
ਠੀਕ ਹੈ।
ਤੇ ਉਹ ਕਹਿੰਦੇ ਵੀ ਇਹਨੂੰ ਕਹ ਹੌਲੀ ਚਲਾ, ਵੀ ਤੁਹਾਡਾ ਤਾਂ ਜੇ ਟਾਈਮ ਹੀ ਨਹੀਂ ਹੋਇਆ ਵੀ ਇੱਥੇ ਉਤਰਨ ਦਾ।
ਠੀਕ ਹੈ। ਹਾਂ।
ਨੌ ਗੇੜੇ ਬਾਈ ਦਿੱਲੀ ਤੇ ਦਿੱਤੇ ਮੈਂ, ਨੌ ਗੇੜੇ।
ਅੱਛਾ।
ਨਾਲੇ ਮੈਂ ਉਹਨੂੰ ਕੁੜੀ ਨੂੰ ਕਿਹਾ ਵੀ ਬੋਲ ਕੇ ਦੱਸ ਦੇ ਵੀ ਆਪਣਾ ਪੰਜਾਬੀ ਚਲਾਉਂਦਾ ਕਰਕੇ ਤੁਹਾਨੂੰ ਵੱਧ ਹੂਟੇ ਦੇ ਦੇ।
ਹੂੰ। ਅੱਛਾ।
ਨੌ ਗੇੜੇ ਪੂਰੇ ਯਾਦ ਆ ਮੈਨੂੰ ਅੱਜ ਵੀ।
ਤੇ ਤੈਨੂੰ ਬਈ ਐ ਨੀ ਡਰ ਡੁਰ ਲੱਗਿਆ ਵੀ ਕਾਹੇ ਚ ਵੱਜ ਜੂਗਾ ਉਹ?
ਨਹੀਂ ਵੱਜਣ ਦਿੰਦਾ ਨਹੀਂ ਸੀ ਮੈਂ ਬਾਈ, ਮੈਂ ਵੱਜਣ ਦਿੱਤਾ ਨਹੀਂ, ਮੈਂ ਸਿੱਧਾ ਲਈ ਜਾਂਦਾ ਸੀ, ਆਪੇ ਅਗਲਾ ਹੀ ਟਾਲਦਾ ਸੀ ਜਿਹੜਾ ਟਾਲਦਾ ਸੀਗਾ।
ਅੱਛਾ। ਠੀਕ ਹੈ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਨੂੰ ਐਂ ਡਰ ਲੱਗਦਾ ਹੋਵੇ ਵੀ ਕੀ ਪਤਾ ਬੇਕਾਬੂ ਹੋਇਆ ਫਿਰਦਾ ਜਾਂ ਕਿਹੜਾ ਆਇਆ ਉੱਤੇ ਫਿਰਦਾ ਮਟਰਾਉਂਦਾ ਉੱਤੇ। ਉਹ ਰਾਹ ਰੂ ਆਪੇ ਮਿਲੀ ਜਾਂਦਾ ਸੀਗਾ, ਵੱਜਣ ਦਾ ਡਰ ਹੀ ਨਹੀਂ ਸੀਗਾ ਕੋਈ ਆਪਾਂ ਨੂੰ।
ਓਕੇ ਓਕੇ ਓਕੇ।
ਜਦੋਂ ਥੱਲੇ ਉਹਨੂੰ ਕਮਾਂਡ ਮਿਲੀ ਵੀ ਵੀ ਤਾਰ ਲਓ, ਐ ਕਰਕੇ ਨੱਕ ਦੀ ਸੇਧ ਸਿੱਧਾ ਐ ਸੜਕ ਜੀ ਬਣੀ ਸੀ ਜਿਹੜੀ, ਉਹਦੇ ਵਿਚਾਲੇ ਚਿੱਟੀ ਪੱਟੀ ਲੱਗੀ, ਜਮਾਂ ਨਾਕੂ ਮਿਲ ਕੇ ਜਹਾਜ਼ ਦਾ।
ਅੱਛਾ। ਹਾਂ। ਅੱਛਾ।
ਮੈਨੂੰ ਆਂਦਾ ਵੀ ਨਾਲੇ ਥਾਪੀ ਦੇ ਗਿਆ, ਮੈਨੂੰ ਆਂਦਾ ਵੀ ਮਿਸਟਰ ਸਿੰਘ ਹੁਣ ਕਰ ਸਲੋ।
ਹੂੰ। ਹੂੰ।
ਮੈਂ ਸਲੋ ਕਰਕੇ ਐ ਸਮੂਥ ਕਰਕੇ ਜਹਾਜ਼ ਲਾਇਆ ਬਈ।
ਅੱਛਾ।
ਮੈਂ ਨਾ ਤਾੜੀਆਂ ਵੱਜ ਗਈਆਂ ਜਹਾਜ਼ ਦੇ ਵਿੱਚ ਸਾਰੇ, ਵੀ ਬੰਦੇ ਨੇ ਪਹਿਲੀ ਵਾਰੀ ਯਾਰ ਜਹਾਜ਼ ਤੇ ਲਾਇਆ ਹੈ ਤੇ ਯਾਰ ਇੱਕ ਵਾਰੀ ਐ ਵੱਕਾ ਹੀ ਨਹੀਂ ਵੱਜਣ ਦਿੱਤਾ।
ਅੱਛਾ, ਖੁਸ਼ ਹੋ ਗਏ। ਹਾਂ। ਝਟਕਾ ਨਹੀਂ ਵੱਜਣ ਦਿੱਤਾ।
ਨਾ ਨਾ ਜਮਾ ਹੀ ਨਹੀਂ ਬਈ। ਜਦੋਂ ਫਿਰ ਇਹ ਸ਼ੂਕਿਆ ਪਰੜੀ ਤੇ ਤੇ ਉਹਦਾ ਬਾਗੋ ਬਾਗ ਹੋ ਗਿਆ ਵੀ ਬੰਦੇ ਨੇ ਯਾਰ ਵੀ ਮੇਰੇ ਨਾਲ ਇੰਨੀ ਮਦਦ ਕੀਤੀ।
ਹੂੰ।
ਜਾ ਕੇ ਟਿਕਾਣੇ ਤੇ ਲਾ ਦਾ ਮੈਨੂੰ ਉਹਦੇ ਵੀ ਹੁਣ ਤੂੰ ਹੋ ਜਾ ਸਾਈਡ ਤੇ, ਵੀ ਆਂਦਾ ਮੈਂ ਬੈਕ ਲਾ ਦੂੰ ਕਾਊਂਟਰ ਤੇ। ਮੈਂ ਕਿਹਾ ਨਾ, ਕਾਊਂਟਰ ਤੇ ਵੀ ਮੈਂ ਲਾਉਂਗਾ, ਹੁਣ ਤੂੰ ਨੰਬਰ ਬਣਾਉਣਾ।
ਠੀਕ। ਮੈਂ ਨੀ। ਹਾਂ। ਆਹੋ, ਜਦੋਂ ਇੰਨੀ ਵਾਟੋਂ ਲੈ ਆਇਆ ਮੈਂ।
ਹਾਂ, ਤੇ ਮੈਂ ਕਿਹਾ ਵੀ ਨਾ ਮੈਂ ਨਹੀਂ ਹੁਣ ਮੈਂ ਹੀ ਲਾਉਂਗਾ। ਮੈਂ ਕਾਊਂਟਰ ਤੇ ਬਾਈ ਬੈਕ ਲਾਤਾ, ਬੈਕ ਲਾ ਕੇ ਜਹਾਜ਼ ਤੇ ਉਹਨਾਂ ਨੇ ਤਾਂ ਆਉਣਾ ਹੀ ਸੀ ਵੀ ਹਾਰ ਹੂਰ ਲੈ ਕੇ ਆ ਕੇ, ਜਦੋਂ ਨੇ ਦੱਸਤਾ ਵਾਇਰਲੈਸ ਤੇ ਵੀ ਭਾਈ ਮੇਰਾ ਐ ਕਰਕੇ ਬੰਦੇ ਨੇ ਹੈਲਪ ਕੀਤੀ ਆ।
ਅੱਛਾ। ਅੱਛਾ ਅੱਛਾ ਅੱਛਾ।
ਤੇ ਉਹਨਾਂ ਨੇ ਬਾਈ ਮੈਨੂੰ ਗਿਆਰਾਂ ਬਾਰਾਂ ਹਜ਼ਾਰ ਰੁਪਇਆ ਹੋਊਗਾ ਮੈਨੂੰ ਲੱਗਦਾ, ਗਿਆਰਾਂ ਬਾਰਾਂ ਹਜ਼ਾਰ ਰੁਪਇਆ ਲਿਫਾਫੇ ਦੇ ਵਿੱਚ ਮੈਨੂੰ ਅੰਦਾਜ਼ਾ ਹੀ ਆ, ਤੇ ਦੋ ਬੋਤਲਾਂ ਦਾਰੂ ਦੀਆਂ ਤੇ ਮੈਨੂੰ ਵੀ ਉਹ ਗਿਫਟ ਕਰਤੀਆਂ ਉਹਨਾਂ ਨੇ।
ਹੂੰ। ਅੱਛਾ।
ਤੇ ਮੈਂ ਕੀ ਕੀਤਾ ਵੀ ਪੰਜ ਸੌ ਦਾ ਨੋਟ ਰੱਖ ਲਿਆ ਤੇ ਦੂਜੇ ਪੈਸੇ ਮੈਂ ਮੋੜਤੇ ਉਹਨਾਂ ਨੂੰ ਮਿਲਣੀ ਵਾਲਿਆਂ ਨੂੰ।
ਅੱਛਾ। ਹੂੰ। ਆ ਮਿਲਣੀ ਵਾਲਿਆਂ ਵਾਂਗੂ।
ਮੈਂ ਯਾਰ ਨਹੀਂ ਯਾਰ ਹਨਾ, ਅਗਲਾ ਕਹੂਗਾ ਲਾਲਚ ਕਰ ਗਿਆ।
ਹਾਂ। ਉਹ ਲੱਗ ਉਹ ਲਾਗੀਆਂ ਵਾਲਾ ਕੰਮ।
ਹਾਂ ਹਾਂ, ਤੇ ਫਿਰ ਉਹ ਐ ਯਾਰ, ਫਿਰ ਉਦੋਂ ਮਗਰੋਂ ਮੈਨੂੰ ਬਹੁਤ ਫੋਨ ਫਾਨ ਆਏ ਉਹਨਾਂ ਦੇ ਵੀ ਆ ਜਾ ਯਾਰ ਵੀ ਜਹਾਜ਼ ਚਲਾ ਕੇ।
ਅੱਛਾ। ਚੰਗਾ ਵੀ ਫਿਰ ਪਾਇਲਟ ਸਾਹਿਬ, ਮੈਂ ਵੀ ਜਾਵਾਂ ਯਾਰ। ਚੰਗਾ।
ਸਤਿ ਸ੍ਰੀ ਅਕਾਲ ਜੀ ਕਰੈਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲ ਖੇਤ ਆਏ।
ਅੱਛਾ ਜੀ, ਅੱਛਾ।
ਤੇ ਹੁਣ ਬਾਲ ਬੂਲ ਵੇਖੀ ਕਿਤੇ ਕਿਸੇ ਜਵਾਕ ਦੀ ਫੜ ਕੇ ਨਾ ਚਲਾ ਦੀ ਤਾਂ ਨੂੰ, ਬੱਚਤ ਹੀ ਰੱਖੋ, ਸੁਨਿਆਸ ਹੀ ਲੈ ਲਿਆ ਤੁਸੀਂ ਤਾਂ।
ਠੀਕ। ਨਹੀਂ ਨਹੀਂ, ਮੈਂ ਤਾਂ ਨਹੀਂ ਇਹ ਕੰਮ ਨਹੀਂ ਕਰਦਾ। ਬਸ ਬਸ ਬਸ।
ਮੈਂ ਵੀ ਨਹੀਂ ਜਹਾਜ਼ ਚਲਾਉਂਦਾ ਹੁਣ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।